ਕਿਸਾਨ ਵਰਸਸ Hans raj hans ਹੁਰੀ, ਕਿੰਨੇ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ? ਤੇ ਇੱਕ ਤੁਸੀਂ ਕੱਲ੍ਹ ਦਾ ਵੀ ਖਦਸ਼ਾ ਦੱਸ ਰਹੇ ਸੀ।
ਇਹ ਐਵੇਂ ਲੋਕਾਂ ਨੇ ਬਣਾ ਲਈ ਗੱਲ, ਕਿਸਾਨ ਵਰਸਸ Hans raj hans ਕਦੀ ਨਹੀਂ ਹੋ ਸਕਦਾ। ਕੁਛ ਇੱਕ ਲੋਕ ਹੁੰਦੇ ਆ, ਹਰ ਮਾਸ਼ਰੇ 'ਚ, ਹਰ ਸਮਾਜ 'ਚ ਹੁੰਦੇ ਆ। ਮੇਰੇ ਭਾਵੇਂ ਜਿੰਦ ਕੱਢ ਲਿਓ, ਮੇਰੇ ਯਾਰ ਨੂੰ ਮੰਦਾ ਨਾ ਬੋਲਿਓ।
ਸੁਰਖੀਆਂ ਦੇ ਵਿੱਚ ਰਹੇ Hans raj hans ਹੁਰੀ ਅੱਜ ਜਲੰਧਰ ਦੇ ਵਿੱਚ ਅ, ਵੋਟ ਪਾਉਣ ਦੇ ਲਈ ਆਏ ਆਏ ਹੋਏ ਨੇ। Hans raj hans ਹੁਰੀ ਨੇ ਗੱਲਬਾਤ ਕਰ ਲੈਣੇ ਆ। ਹਾਂ ਸਾਹਿਬ, ਵੋਟ ਪਾਉਣ ਆਏ ਹੋ ਅੱਜ, ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗਾ ਕਿਹੋ ਜਿਹਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ। ਅੱਜ ਸਾਰਿਆਂ ਨੂੰ ਅੱਛਾ ਲੱਗਣਾ ਚਾਹੀਦਾ। ਤੀਜੀ ਵਾਰੀ ਪ੍ਰਧਾਨ ਮੰਤਰੀ ਸਾਡੇ ਮਹਿਬੂਬ ਨੇਤਾ, ਇੰਟਰਨੈਸ਼ਨਲੀ ਫੇਮ, ਅਮਨ ਮਸੀਹ ਦੇ ਮਸੀਹਾ, ਗਰੀਬਾਂ ਨੂੰ, ਬੇਟੀਆਂ ਨੂੰ ਬਚਾਉਣ ਵਾਲੇ, ਬੇਟੀਆਂ ਨੂੰ ਪੜ੍ਹਾਉਣ ਵਾਲੇ, ਬੇਟੀਆਂ ਨੂੰ ਵਿਆਹੁਣ ਵਾਲੇ, ਜਿਹੜੇ ਬੇਘਰੇ ਆ ਉਹਨਾਂ ਨੂੰ ਛੱਤਾਂ ਦੇਣ ਵਾਲੇ, ਕਿਸੇ ਨੂੰ ਭੁੱਖ ਲੱਗੀ ਹੋਵੇ ਕਣਕਾਂ ਪਹੁੰਚਾਉਣ ਵਾਲੇ, ਰੱਬ ਨਾ ਕਰੇ ਕੋਈ ਬਿਮਾਰ ਹੋ ਜਾਏ ਪੰਜ ਪੰਜ ਲੱਖ ਦੇਣ ਵਾਲੇ ਪ੍ਰਧਾਨ ਮੰਤਰੀ ਫਿਰ ਆਪਣੀ ਕੁਰਸੀ 'ਤੇ ਬਿਰਾਜਮਾਨ ਹੋਣਗੇ ਔਰ ਮੈਨੂੰ ਗਰੀਬ ਨੂੰ ਉੱਥੋਂ ਫਰੀਦਕੋਟ ਤੋਂ ਸੇਵਾ ਦਾ ਮੌਕਾ ਮਿਲੇਗਾ।
ਚਰਚਾ ਦਾ ਵਿਸ਼ਾ ਬਣੇ ਰਹੋ, ਕਿਸਾਨ ਵਰਸਸ Hans raj hans ਹੁਰੀ, ਕਿੰਨੇ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ? ਤੇ ਇੱਕ ਤੁਸੀਂ ਕੱਲ੍ਹ ਦਾ ਵੀ ਖਦਸ਼ਾ ਦੱਸ ਰਹੇ ਸੀ।
ਇਹ ਐਵੇਂ ਲੋਕਾਂ ਨੇ ਬਣਾ ਲਈ ਗੱਲ, ਕਿਸਾਨ ਵਰਸਸ Hans raj hans ਕਦੀ ਨਹੀਂ ਹੋ ਸਕਦਾ। ਕਿਸਾਨਾਂ ਦਾ ਜਿਹੜਾ ਵੀ ਬੰਦਾ ਰੋਟੀ ਖਾਂਦਾ ਉਹ ਕਿਸਾਨਾਂ ਦਾ ਦੇਣਦਾਰ ਆ। ਮੈਂ ਅਕਿਰਤ ਘਣ ਨਹੀਂ, ਮੈਂ ਅਹਿਸਾਨ ਮੰਨਦਾ। ਕੁਛ ਇੱਕ ਲੋਕ ਹੁੰਦੇ ਆ, ਹਰ ਮਾਸ਼ਰੇ 'ਚ, ਹਰ ਸਮਾਜ 'ਚ ਹੁੰਦੇ ਆ, ਉਹਨਾਂ ਨੇ ਬਹੁਤ ਤਕਲੀਫਾਂ ਦਿੱਤੀਆਂ। ਜਦੋਂ ਦਾ ਮੈਂ ਜੰਮਿਆ ਮੈਂ ਨਾ ਇੰਨੀਆਂ ਕਦੀ ਗਾਲਾਂ ਸੁਣੀਆਂ ਸੀ ਅਤੇ ਬਦਕਿਸਮਤੀ ਹੈ ਕਿ ਮੈਂ ਤਾਂ ਫੇਰ ਬਰਦਾਸ਼ਤ ਕਰਦਾ, ਮਾਤਾ ਪਿਤਾ ਨੂੰ, ਮੇਰੇ ਬੱਚਿਆਂ ਨੂੰ ਜਿਹੜੀਆਂ ਗਾਲਾਂ ਦਿੱਤੀਆਂ ਗਈਆਂ, ਮੇਰੇ ਦੋਸਤਾਂ ਨੂੰ। ਮੈਂ ਸਾਰੀ ਫਿਲਮ ਇੰਡਸਟਰੀ ਨੂੰ ਬੁਲਾਉਣਾ ਚਾਹੁੰਦਾ ਸੀ, ਸਿੰਗਰਸ ਸਾਰੇ ਆ ਸਕਦੇ ਸੀ। ਮੈਂ ਇਸੇ ਕਰਕੇ ਮੈਂ ਕਿਹਾ ਨਹੀਂ, ਮੇਰੀ ਵਜ੍ਹਾ ਨਾਲ ਕਿਸੇ ਹੋਰ ਨੂੰ ਨਾ ਇਹ ਸਹਿਣਾ ਪਵੇ। ਮੈਂ ਇਕੱਲਾ ਹੀ ਬਰਦਾਸ਼ਤ ਕਰਦਾ ਰਿਹਾ। ਦੋਨੇ ਮੇਰੇ ਬੇਟੇ ਲਖਤੇ ਜਿਗਰ ਨਵਰਾਜ, ਯੁਵਰਾਜ ਅਤੇ ਮੇਰਾ ਪਿਆਰਾ ਵੀਰ ਹੌਬੀ ਧਾਲੀਵਾਲ ਵੀ ਆਇਆ, ਹੋਰ ਬਾਕੀ ਵੀ ਜਿੰਨੇ ਆਏ, ਪਾਲੀ ਦੇਤਵਾਲੀਆ ਸਾਹਿਬ ਆਏ, ਸੰਧੀਲਾ ਸਾਹਿਬ ਆਏ।
ਬਿਲਕੁਲ ਬਿਲਕੁਲ
ਲੇਕਿਨ ਮੈਂ ਕਹਿੰਦਾ ਸੀ ਤੁਸੀਂ ਗਾਉਣਾ ਨਹੀਂ ਬਿਲਕੁਲ। ਇੱਕ ਹੈ ਤਾਂ ਮੇਰਾ ਸ਼ਾਗਿਰਦ ਹੈ ਕੁਲਦੀਪ ਸਿੰਘ ਰੰਧਾਵਾ, ਜਿਹਨੇ ਗਾਇਆ ਬੱਚਿਆ ਧੱਕੇ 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 ਖਾ ਖਾ ਪਾਲਿਆ ਸੀ, ਹੁਣ ਸਾਨੂੰ ਧੱਕੇ ਮਾਰਦਾ। ਐਡੇ ਸੋਹਣੇ ਉਹਨੇ ਨਸ਼ਿਆਂ ਦੇ ਖਿਲਾਫ ਵੀ ਗਾਣੇ ਗਾਏ ਉੱਥੇ। ਪਰ ਮੈਂ ਪਹਿਲਾਂ ਕਹਿ ਦਿੰਦਾ ਸੀ ਕਿ ਮੇਰਾ ਮੇਰਾ ਮੈਨੂੰ ਜੋ ਮਰਜ਼ੀ ਕਹੋ, ਮੇਰੀ ਭਾਵੇਂ ਜਿੰਦ ਕੱਢ ਲਿਓ, ਮੇਰੇ ਯਾਰ ਨੂੰ ਮੰਦਾ ਨਾ ਬੋਲਿਓ।
ਬਿਲਕੁਲ, ਮੈਂ ਇਹੀ ਗੱਲ ਉੱਤੇ ਆਉਣ ਲੱਗਾ ਸੀਗਾ। ਤੁਸੀਂ ਇੱਕ ਗੱਲ ਸਾਫ਼ ਕਰਤੀ ਬਈ ਮੈਨੂੰ ਜੇਕਰ ਮਾਰਨ ਦੇ ਨਾਲ ਕੁਝ ਹੁੰਦਾ ਹੈ ਤੇ ਤੁਸੀਂ ਕਰ ਸਕਦੇ ਹੋ।
ਹਾਂਜੀ, ਬਸ ਉਹੀ ਮੈਂ ਇਹੀ ਕਿਹਾ ਸੀ ਕਿ ਮੇਰੇ ਦੋਸਤਾਂ ਨੂੰ ਕੁਛ ਨਾ ਕਹੋ, ਮੇਰੇ ਮਹਿਬੂਬ ਨੇਤਾ ਨੂੰ ਕੁਛ ਨਾ ਕਹੋ। ਉਹ ਜਦੋਂ ਵੀ ਕੋਈ ਕਹਿੰਦਾ ਸੀ ਕਿ ਘੇਰ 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 ਕੇ ਮੈਨੂੰ ਕਹਿੰਦੇ ਸੀ ਕਹੋ ਮੋਦੀ ਸਾਹਿਬ ਮੁਰਦਾਬਾਦ, ਮੈਂ ਕਿਹਾ ਨੋ, ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ।
ਹੂੰ ਮੁਰਦਾਬਾਦ।
ਇਸੇ ਤਰ੍ਹਾਂ ਸਿੰਗਰਸ ਨੂੰ ਜ਼ਿਆਦਾ ਮੈਂ ਤਕਲੀਫ ਨਹੀਂ ਦਿੱਤੀ। ਮੈਂ ਨਹੀਂ ਸੀ ਚਾਹੁੰਦਾ ਮੇਰੇ ਰਿਸ਼ਤੇਦਾਰਾਂ ਨੂੰ, ਮੇਰੇ ਦੋਸਤਾਂ ਨੂੰ, ਮੇਰੇ ਅੱਗੇ ਕੋਈ ਪ੍ਰੋਬਲਮ ਆਵੇ ਔਰ ਇੱਦਾਂ ਦੀਆਂ ਗੱਲਾਂ ਸੁਣਨੀਆਂ ਪੈਣ।
ਸੁਨੀਲ ਜਾਖੜ ਹੋਣਾਂ ਨੇ ਇੱਕ ਚਿੱਠੀ ਲਿਖੀ ਜਿਸ ਦੇ ਵਿੱਚ ਤੁਹਾਡੇ ਹਲਕੇ ਦਾ ਵੀ ਜ਼ਿਕਰ ਹੋਇਆ। ਕੀ ਹਲਕੇ ਦੇ ਵਿੱਚ ਹੋਇਆ ਜਿਸ ਕਾਰਨ ਚਿੱਠੀ ਲਿਖਣੀ ਪੈ ਗਈ?
ਹਾਂਜੀ, ਜ਼ਿਕਰ ਹੀ ਮੇਰੇ ਇਲਾਕੇ ਦਾ ਜ਼ਿਆਦਾ ਹੋਇਆ, ਅੰਡਰਲਾਈਨ ਕੀਤਾ, ਕਿਉਂਕਿ ਜ਼ਿਆਦਤੀ ਉਸ ਇਲਾਕੇ 'ਚ ਬਹੁਤ ਹੋਈ ਮੇਰੇ ਨਾਲ।
ਪਰ ਹੁਣ ਠੀਕ ਹੈ ਯਾਰ, ਅੱਜ ਵੋਟਾਂ ਸ਼ਾਮ ਤੱਕ ਪੈ ਜਾਣੀਆਂ, ਉਸ ਤੋਂ ਬਾਅਦ ਪਿਆਰ ਨਾਲ ਰਹੀਏ, ਛੱਡੋ ਪਰੇ। ਕੋਈ ਜਿਹੜਾ ਜਿੱਤ ਹਾਰ ਰੱਬ ਦੇ ਹੱਥ ਹੈ, ਪਰ ਜੇ ਮੈਨੂੰ ਸੇਵਾ ਦਾ ਮੌਕਾ ਮਿਲਿਆ ਤਾਂ ਮੈਂ ਤੁਹਾਡਾ ਸਾਰਿਆਂ ਦਾ ਸੇਵਾਦਾਰ ਬਣ ਕੇ ਰਵਾਂਗਾ। ਇਹ ਮੈਂ ਸਾਰੇ ਫਰੀਦਕੋਟ ਹਲਕੇ ਨੂੰ ਹੱਥ ਜੋੜ ਕੇ ਕਹਿੰਦਾ।
ਦੋ ਲਾਈਨਾਂ ਅ, ਫਰੀਦਕੋਟ ਹਲਕੇ ਦੇ।
ਬਸ ਹੋ ਗਿਆ।
ਸ਼ੁਕਰੀਆ। ਤਾਂ ਬਿਲਕੁਲ ਹੰਸਰਾਜ ਹੰਸੂਰੀ ਨੇ ਜਿਨ੍ਹਾਂ ਦੇ ਨਾਲ ਅ, ਗੱਲਬਾਤ ਕੀਤੀ ਹੈ, ਅ, ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ, ਜਲੰਧਰ ਦੇ ਵਿੱਚ ਆਪਣਾ ਮਤਦਾਨ ਕਰਨ ਲਈ ਪਹੁੰਚੇ ਨੇ। ਤਾਂ ਇੱਕ ਖਦਸ਼ਾ ਇਹਨਾਂ ਵੱਲੋਂ ਇਹ ਵੀ ਜਤਾਇਆ ਗਿਆ ਕਿ ਕੱਲ ਨੂੰ ਜੋ ਬੂਥ ਤੋੜੇ ਗਏ ਇਹਨਾਂ ਦੇ ਹਲਕੇ ਦੇ, ਇਹਨਾਂ ਦੇ ਏਰੀਏ ਦੇ, ਇਹਨਾਂ ਦੇ ਬੰਦਿਆਂ ਦੇ, ਉਸ ਨੂੰ ਲੈ ਕੇ ਵੀ ਇਹਨਾਂ ਵੱਲੋਂ ਖਦਸ਼ਾ ਜਿਹੜਾ ਹੈ ਉਹ ਜਤਾਇਆ ਗਿਆ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.